ਇਹ ਸਥਾਨ ਗੁਰੂ ਕੀ ਵਡਾਲੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਥੇ ਪ੍ਰਕਾਸ਼ ਹੋਇਆ ਤੇ ਬੜਾ ਪਵਿੱਤਰ ਸਥਾਨ ਹੈ, ਜਿਹੜਾ ਕੁਝ ਦਿਨ ਪਹਿਲੋਂ ਤੋਂ ਇੱਕ ਮੁੱਦਾ ਚੱਲ ਰਿਹਾ ਨਿਸ਼ਾਨ ਸਾਹਿਬ ਨੂੰ ਲਾਉਣ ਦਾ ਜਾਂ ਉਹਨੂੰ ਪੁੱਟਣ ਦਾ। ਸਾਨੂੰ ਉਸ ਬਾਰੇ ਅੱਜ ਤੁਹਾਨੂੰ ਪ੍ਰੈਸ ਨਾਲ ਗੱਲਬਾਤ ਕਰਨੀ ਪਈ ਹੈ, ਕਿਉਂਕਿ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਗੁਰੂ ਕੀ ਵਡਾਲੀ, ਗੁਰੂ ਕੀ ਵਡਾਲੀ ਆਇਆ। ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਜ਼ਮੀਨ ਹੈ ਜਿਹਦਾ ਮਸਲਾ, ਇਹ ਪਹਿਲੋਂ ਪੰਚਾਇਤ ਕੋਲ ਸੀ, ਪੰਚਾਇਤ ਕੋਲ ਬਾਅਦ 'ਚ ਕਾਰਪੋਰੇਸ਼ਨ 'ਚ ਆਈ। ਜਿਹੜੇ ਬੰਦੇ ਨੂੰ ਉਦੋਂ ਵਾਹ ਰਹੇ ਸੀ, ਉਹਨਾਂ ਦਾ ਜਿਹੜਾ ਕੇਸ ਆ ਕਾਰਪੋਰੇਸ਼ਨ ਦੇ ਨਾਲ ਚੱਲ ਰਿਹਾ। ਆਉਣ ਵਾਲੇ ਕੱਲ੍ਹ ਨੂੰ ਕਾਰਪੋਰੇਸ਼ਨ ਜਿੱਤ ਜੇ ਤੇ ਕਾਰਪੋਰੇਸ਼ਨ ਸਾਰੀ ਪੈਲੀ 15 ਕਿੱਲੇ ਜਿੰਨੀ ਲੈ ਜੇ। ਆਉਣ ਵਾਲੇ ਸਮੇਂ 'ਚ ਇਹ ਜਿੱਤ ਜਾਣ, ਸਰਕਾਰ ਇਹਨਾਂ ਨੂੰ ਕੋਈ ਪੈਸੇ ਪਾ ਦੇ, ਕੋਈ ਇਹਨਾਂ ਨੂੰ ਖਰਚ ਲਾਵੇ ਵੀ ਤੁਸੀਂ ਇੰਨੇ ਚਿਰ ਦੇ ਮਤਲਬ ਵਾਹੁਣ ਡਏ ਜੇ, ਤੇ ਇਹ ਜਿੱਤ ਜਾਣ। ਇੱਕ ਤੀਜੀ ਧਿਰ ਜਿਹੜੇ ਸਾਡੇ ਪਿੰਡ ਦੇ ਬੰਦੇ ਨੇ, ਤੀਜੀ ਧਿਰ ਦਾ ਕੋਈ ਮੈਟਰ ਨਹੀਂ ਬਣਦਾ। ਵੇਖੋ, ਗੁਰੂ ਗ੍ਰੰਥ ਸਾਹਿਬ ਕਿਸੇ ਨੇ ਘਰ ਬਣਾਉਣਾ ਹੋਵੇ, ਉਹ 10 ਵਾਰੀ ਸੋਚਦਾ ਵਾ ਵੀ ਮੈਂ ਇਹ ਪਲਾਟ ਲੈਣਾ ਵਾ, ਕਿਹੜਾ ਬੰਦੇ ਨੇ ਕਲੋਨੀ ਕੱਟੀ ਆ, ਕਿਹੜੀ ਮਾਲਕੀ ਆ, ਕਿਹਦੀ ਗਰਦੌਰੀ ਆ, ਕਿਹਦੇ ਨਾਂ ਤੇ ਜਮ੍ਹਾਂਬੰਦੀ ਆ। ਤੇ ਇੱਕ ਆਪਾਂ ਗੁਰਦੁਆਰਾ ਬਣਾਉਣਾ, ਉਹ ਕਾਰਪੋਰੇਸ਼ਨ ਦੀ ਜਗ੍ਹਾ ਬਣਾ ਦੇਣਾ। ਆਪਾਂ ਇੰਨੇ ਨੀਵੇਂ ਪੱਧਰ ਤੇ ਆ ਗਏ ਆ। ਇਹ ਸਾਡੇ ਤੋਂ ਪਹਿਲੋਂ ਇਹਨਾਂ ਨੇ ਜਦੋਂ ਰਾਤ 11 ਵਜੇ ਇਹ ਨਿਸ਼ਾਨ ਸਾਹਿਬ ਲਾਇਆ, ਇਹ ਭਾਜੀ ਹੁਣੀ ਸਵੇਰੇ ਮੇਰੇ ਕੋਲ ਆਏ 5-10 ਬੰਦੇ ਵੀ ਆਹ ਗੱਲ ਹੋ ਗਈ ਆ। ਮੈਂ ਉਹਨਾਂ ਨੂੰ ਕਿਹਾ ਵੀ ਆਪਾਂ ਕੋਈ ਠੰਡੇ ਸੁਭਾਅ ਨਾਲ ਗੱਲ ਕਰਨੀ ਆ, ਇਹ ਬੜਾ ਵੱਡਾ ਸਥਾਨ ਆ ਜਿੱਥੇ ਰਹਿ ਰਹੇ ਆ, ਤੇ ਇੱਥੇ ਅੱਜ ਦਾ ਇਹ ਵੀ ਇਤਿਹਾਸ ਹੈ ਅੱਜ ਤੱਕ ਦਾ ਵੀ ਕਿੰਨੀਆਂ ਇਲੈਕਸ਼ਨਾਂ ਹੋਈਆਂ। ਅਸੀਂ ਸਾਰੇ ਹੁਣ ਕਾਂਗਰਸੀ ਵੀ ਆ, ਅਕਾਲੀ ਵੀ ਬੈਠੇ ਆ, ਆਪ ਵਾਲੇ ਬੈਠੇ ਆ, ਸਾਰੀਆਂ ਪਾਰਟੀਆਂ ਦੇ ਬੰਦੇ ਬੈਠੇ ਆ। ਕਦੀ ਵੀ ਵਡਾਲੀ ਗੁਰੂ ਦੇ ਵਿੱਚ ਅੱਜ ਤੱਕ ਸ਼ਿਕਾਇਤ ਨਹੀਂ ਗਈ ਹੋਊ ਵੀ ਇੱਥੇ ਬੂਥ ਤੇ ਝਗੜਾ ਹੋਇਆ ਜਾਂ ਕੋਈ ਗੱਲਬਾਤ ਹੋਈ ਆ। ਇੰਨਾ ਪੀਸਫੁੱਲ ਹਰ ਵਾਰੀ ਇਲੈਕਸ਼ਨ ਹੁੰਦੀ ਰਹੀ ਆ ਤੇ ਕਦੀ ਵੀ ਨਹੀਂ। ਫਿਰ ਇਹ ਸਾਡੇ ਭਰਾ ਨੇ, ਅਸੀਂ ਹਰ ਇਹਨਾਂ ਦੀ ਖੁਸ਼ੀ ਤੇ ਗਮੀ ਤੇ ਇਹ ਸਾਡੇ ਨਾਲ ਆਉਂਦੇ ਆ, ਅਸੀਂ ਇਹਨਾਂ ਨਾਲ ਜਾਂਦੇ ਆ। ਇਹਨਾਂ ਕੋਈ ਉਗਰਾਹੀ ਹੋਵੇ, ਅਸੀਂ ਲੈਣੀ ਹੋਵੇ, ਤੁਸੀਂ ਦੇਣੀ ਹੋਵੇ। ਅਸੀਂ ਇਹਨਾਂ ਨੂੰ ਜਦੋਂ ਇਹ ਗੱਲ ਚੱਲੀ, ਮੈਨੂੰ ਇਹਨਾਂ ਕਿਹਾ, ਮੈਂ ਕਿਹਾ ਵੀ ਆਪਾਂ ਠੰਡੇ ਹੋਏ, ਆਪਾਂ ਗਲਤ ਕੰਮ ਨਹੀਂ ਕਰਨਾ। ਮੈਂ ਉਹਨਾਂ ਨੂੰ ਸੱਦਿਆ, ਆਪਾਂ ਤਿੰਨ ਚਾਰ ਮੀਟਿੰਗਾਂ ਕੀਤੀਆਂ। ਇੱਕ ਮੀਟਿੰਗ ਮੈਂ ਛਾੜਾ ਸਾਹਿਬ ਗੁਰਦੁਆਰੇ ਕੀਤੀ, ਮਤਲਬ ਕਾਫੀ ਸਾਡੇ ਬੰਦੇ ਸੀ, ਉਹਨਾਂ ਨੂੰ ਸੱਦਿਆ ਵੀ ਆਪਾਂ ਇੱਦਾਂ ਨਾ ਕਰੀਏ, ਜੇ ਤੁਸੀਂ ਗੁਰਦੁਆਰਾ ਬਣਾਉਣਾ, ਅਸੀਂ ਤੁਹਾਡੇ ਨਾਲ ਲੱਗਦੇ ਹਾਂ, ਤੁਸੀਂ ਕੋਈ ਪਲਾਟ ਲਓ, ਸਾਰਾ ਪਿੰਡ ਤੁਹਾਡੇ ਨਾਲ ਉਗਰਾਹੀ ਕਰਕੇ ਜਿੰਨੀ ਉਗਰਾਹੀ ਕਹੋਗੇ ਦੇਵਾਂਗੇ। ਮਤਲਬ ਅੱਜ ਆਪਾਂ ਗੁਰਦੁਆਰਾ ਬਣਾ ਦਿੰਦੇ ਹਾਂ ਜੀ ਕਾਰਪੋਰੇਸ਼ਨ ਦੀ ਜਗ੍ਹਾ 'ਚ, ਜਾਂ ਜਿਹੜੇ ਜ਼ਿਮੀਂਦਾਰ ਵਾਹ ਰਹੇ ਆ, 2-3 ਸਾਲ ਨੂੰ ਉਹਨੂੰ ਉਹ ਕੇਸ ਜਿੱਤ ਜਾਂਦੇ ਆ ਕਾਰਪੋਰੇਸ਼ਨ, ਤੇ ਉਹਦਾ ਕੀ ਬਣੇਗਾ ਜੀ? ਫੇਰ ਅਸੀਂ ਲੋਕਾਂ ਕਹਿਣਾ ਵੀ ਉਹਦੀ ਬੇਅਦਬੀ ਹੋਈ ਜੀ, ਗੁਰਦੁਆਰਾ ਢਾਹ ਦਿੱਤਾ ਗਿਆ। ਆਪਾਂ ਪਹਿਲੋਂ ਕਿਉਂ ਕਰ ਰਹੇ ਹਾਂ ਜੀ?
ਜਿਹੜੀ ਨਿਸ਼ਾਨ ਸਾਹਿਬ ਦੇ ਵਿੱਚ ਇਹ ਕਹਿ ਰਿਹਾ ਵੀ ਕੁਛ ਨਹੀਂ ਹੋਇਆ, ਉਹਦੇ ਵਿੱਚ ਤੁਹਾਨੂੰ ਮੈਂ ਹੁਣੇ ਫੋਟੋ ਵੀ ਦਿਖਾਈ ਆ ਵੀ ਬਕਾਇਦਾ ਅਰਦਾਸ ਹੋਈ ਆ। ਅਰਦਾਸ ਹੋਣ ਤੋਂ ਬਾਅਦ ਜਿਹੜਾ ਨਿਸ਼ਾਨ ਸਾਹਿਬ, ਠੀਕ ਹੈ, ਸਾਡੇ ਸਿਆਣੇ ਬੰਦਿਆਂ ਨੇ, ਇਹਨਾਂ ਨੇ ਕੋਈ ਗੱਲ ਨਹੀਂ ਕੀਤੀ, ਮੁੰਡੇ ਸੀ ਉਹ, ਜਦੋਂ ਨਾ ਟੁੱਟਾ ਤੇ ਉਹਨਾਂ ਟਰੈਕਟਰ ਦੀ ਵਰਤੋਂ ਕੀਤੀ ਆ। ਉਹ ਸਾਰੇ ਲੋਕਾਂ ਮਹਿਸੂਸ ਕੀਤਾ, ਅਸੀਂ ਵੀ ਕਰਦੇ ਹਾਂ ਵੀ ਟਰੈਕਟਰ ਨਾਲ ਅਸੀਂ ਹੋਰ ਟਾਈਮ ਲੱਗ ਜਾਂਦਾ ਉਹਨੂੰ ਤੋੜਦੇ।
ਜੀ ਵਡਾਲੀ ਸਾਹਿਬ, ਇਹ ਮੰਨਦੇ ਕਿ ਵੀ ਗਲਤੀ ਕਿਤੇ ਨਾ ਕਿਤੇ ਹੋਈ ਹੈ, ਜਿਹੜੀ ਹੈ ਬੇਅਦਬੀ ਕਿਤੇ ਨਾ ਕਿਤੇ ਜਿਹੜੀ ਹੋਈ ਹੈ ਨਿਸ਼ਾਨ ਸਾਹਿਬ ਦੀ?
ਮੈਂ ਨਾ ਅਸੀਂ ਮੰਨਦੇ ਹਾਂ, ਪਰ ਵੇਖੋ ਜਿਨ੍ਹਾਂ ਨੇ ਨਿਸ਼ਾਨ ਸਾਹਿਬ ਕਾਰਪੋਰੇਸ਼ਨ ਦੀ ਜਾਂ ਪੰਚਾਇਤ ਦੀ ਜਗ੍ਹਾ 'ਚ ਲਾਤਾ, ਉਹਨਾਂ ਵੀ ਤਾਂ ਗਲਤੀ ਕੀਤੀ ਹੈ। ਆਪਾਂ ਗੁਰੂ ਘਰ ਬਣਾਉਣਾ, ਮੰਦਿਰ ਬਣਾਉਣਾ, ਮਸਜਿਦ ਬਣਾਉਣੀ ਆ, ਇੱਦਾਂ ਦੀ ਜਗ੍ਹਾ ਥੋੜ੍ਹੀ ਬਣਾਵਾਂਗੇ ਆਪਾਂ।
ਸਾਡਾ ਢੰਗ ਗਲਤ ਹੋ ਸਕਦਾ, ਮਕਸਦ ਨਹੀਂ ਗਲਤ ਹੈਗਾ।
ਫਿਰ ਇੱਕ ਮਿੰਟ ਜੀ, ਫਿਰ ਅਸੀਂ ਉਹਨਾਂ ਨਾਲ ਮੀਟਿੰਗਾਂ ਕੀਤੀਆਂ, ਸਾਰੇ ਬੰਦੇ ਮੈਨੂੰ ਆਖਣ ਵੀ ਤੂੰ ਬੜਾ ਲੰਮਾ ਲੈ ਗਿਆ, ਬੜਾ ਲੰਮਾ ਟਾਈਮ ਕਰਤਾ। ਮੈਂ ਕਿਹਾ ਤੁਸੀਂ ਸ਼ਾਂਤੀ ਰੱਖੋ। ਫਿਰ ਅਸੀਂ ਹਲਕੇ ਦੇ MLA ਕੋਲ ਗਏ, ਉਹਨੂੰ ਟਾਈਮ ਦਿੱਤਾ, ਉਹਨੇ ਸਾਨੂੰ ਸੱਦਿਆ। ਇਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਲੈਟਰਾਂ ਦਿੱਤੀਆਂ, ਆਪਣਾ ਹੋਰ ਸਾਰਿਆਂ ਨੂੰ ਲੈਟਰਾਂ ਦਿੱਤੀਆਂ ਇਹਨਾਂ ਨੇ। MLA ਨੇ ਵੀ ਬਹਿ ਕੇ ਕਿਹਾ ਵੀ ਤੁਸੀਂ ਇੱਦਾਂ ਨਾ ਕਬਜ਼ਾ ਮਤਲਬ ਬਣਾਓ, ਨਾ ਜਗ੍ਹਾ ਕਰੋ, ਤੁਹਾਡਾ ਕੋਈ ਹੋਰ ਇੰਤਜ਼ਾਮ ਕਰ ਦਿੰਦੇ ਆ, ਪਰ ਉਹਨਾਂ ਨੇ ਉਹਨਾਂ ਨੂੰ ਵੀ ਨਹੀਂ ਮੰਨਿਆ।
ਮਨਸ਼ਾ ਕੀ ਲੱਗਦੀ ਹੈ ਜੀ ਨਿਸ਼ਾਨ ਸਾਹਿਬ ਵਾਰ-ਵਾਰ ਫਿਰ ਜਿਵੇਂ ਪਹਿਲਾਂ ਵੀ ਲਾਇਆ, ਹੁਣ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅੱਜ ਵੀ ਦੇਖਿਆ ਜਾ ਰਿਹਾ।
ਵੇਖੋ ਜੀ, ਉਹ 2 ਕਿੱਲੇ ਜ਼ਮੀਨ ਸੀ, 2 ਕਿੱਲੇ 'ਚ ਇੰਦਰਾ ਕਲੋਨੀ ਕੱਟੀ ਗਈ, 2 ਕਿੱਲੇ ਜੋ ਪਲਾਟ ਉਹਨਾਂ ਦੇ ਹੈਗੇ ਆ, ਸਭ ਕੁਝ ਉੱਥੇ ਹੈਗਾ। ਹੁਣ ਇਹ ਥੋੜ੍ਹਾ ਵੀ ਆਪਾਂ ਜਿਹੜੀ ਨਾਲ ਲੱਗਦੀ ਜ਼ਮੀਨ ਉਹ 'ਚ ਸਕੂਲ ਖੋਲ੍ਹ ਦਈਏ ਅਤੇ ਆਪਾਂ ਉਹ 'ਚ ਗੁਰਦੁਆਰਾ ਸਾਹਿਬ ਬਣਾ ਦਈਏ, ਮੰਦਿਰ ਬਣਾ ਦਈਏ। ਇਹ ਤਾਂ ਫਿਰ ਜਿਹੜਾ ਮਰਜ਼ੀ ਕੱਲ੍ਹ ਨੂੰ ਉੱਠੂਗਾ, ਜਿੱਥੇ ਕੋਈ ਮਰਜ਼ੀ ਬਣਾ ਦੂ ਜਾ ਕੇ।
ਉਹ ਕਹਿੰਦੇ ਕਿ ਜਦੋਂ ਕਲੋਨੀ ਕੱਟੀ ਗਈ ਆ, ਉਦੋਂ ਸਕੂਲ ਦੀ ਤੇ ਜਿਹੜੀ ਹੈ ਗੁਰਦੁਆਰਾ ਸਾਹਿਬ ਦੀ, ਗੁਰੂ ਘਰ ਦੀ ਪਰਮਿਸ਼ਨ ਨਾਲ ਰੱਖੀ ਗਈ।
ਕੋਈ ਸਾਨੂੰ ਪਤਾ
ਹਾਂਜੀ ਹਾਂਜੀ।
ਕੋਈ ਉਹਨਾਂ ਕੋਲ ਮਤਾ ਨਹੀਂ ਗਾ, ਕੋਈ ਗੱਲ ਨਹੀਂ ਗੀ, ਕੋਈ ਬਾਤ ਨਹੀਂ ਗੀ।
ਪਤਾ ਬਤਾ ਦੇਣਾ, ਅਸੀਂ ਅੱਜ
ਸਿਰਫ 2 ਕਿੱਲੇ ਦੇ ਇੰਦਰਾ ਜਿਹੜੀ ਗਾਂਧੀ ਦਾ ਪ੍ਰੋਗਰਾਮ ਸੀ, ਉਹਦੇ 'ਚ ਉਹਨਾਂ ਪਲਾਟ ਕੱਟੇ ਆ। ਉਹ ਪਲਾਟ ਸਾਰੇ ਉਹਨਾਂ ਦੇ ਕੋਲ ਆ। ਇਹ ਤੇ ਵੇਖੋ ਨਾ, ਜਮ੍ਹਾਂਬੰਦੀਆਂ ਬੋਲਣ ਡੀਆਂ, ਗਰਦੌਰੀਆਂ ਬੋਲਣ।
5 ਕਨਾਲ 4 ਮਰਲੇ ਜ਼ਮੀਨ ਆ ਜਿਹਦੇ ਵਿੱਚ ਉਹਨਾਂ ਨਿਸ਼ਾਨ ਸਾਹਿਬ ਲਾਇਆ ਜੀ।
ਇਹ ਹੁਣ ਭਾਈ ਸਾਹਿਬ ਤੁਹਾਨੂੰ ਕਰਨਗੇ ਗੱਲ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਿਤਪਾਲ ਸਿੰਘ ਵੜੈਚ, ਪਿੰਡ ਗੁਰੂ ਕੀ ਵਡਾਲੀ, ਵਾਰਡ ਨੰਬਰ 80 ਤੋਂ ਬੋਲਦਾ ਜੀ।
ਤੇ ਕੀ ਇਹ ਮਾਮਲਾ ਸਾਰਾ ਨਿਸ਼ਾਨ ਸਾਹਿਬ ਦਾ?
ਇਹ ਨਿਸ਼ਾਨ ਸਾਹਿਬ ਜੀ, ਅਸੀਂ ਚਲੋ ਸਟਾਰਟਿੰਗ ਦੇ ਵਿੱਚ ਜਿੱਦਾਂ ਅੱਜ ਸੰਗਤ ਇਕੱਠੀ ਹੋਈ ਆ, ਇਹ ਤੋਂ ਝਗੜੇ ਦਾ ਕੋਈ 100 ਬੰਦਾ ਉਧਰ ਹੀ, 150 ਬੰਦਾ ਸਾਡਾ ਸੀਗਾ। ਤੇ ਇਹ ਝਗੜੇ ਦੇ ਜਾਣੀ ਕਿ ਬੰਦੇ ਉਧਰੋਂ ਦੀ ਨੁਕਸਾਨ ਹੋਣ ਦਾ ਡਰ ਸੀਗਾ। ਉਹ ਸਾਡੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਸੰਬੰਧਕ ਰੱਖਦੇ ਹਾਂ। ਉਹ ਸਾਡੇ ਪ੍ਰਧਾਨ ਸਾਹਿਬ ਸਭਰਾ ਸਾਹਿਬ ਆਏ, ਉਹਨੇ ਆਖਿਆ ਭਈ ਕਾਕਾ, ਆਪਾਂ ਲੜਾਈ ਇਸ ਤਰ੍ਹਾਂ ਨਹੀਂ ਕਰਨੀ, ਆਪਾਂ ਤਰੀਕੇ ਨਾਲ ਚੱਲਣਾ ਵਾ। ਅਸੀਂ ਮੁੜ ਕੇ ਉਹਨਾਂ ਨੇ ਆਖੇ ਲਾ ਕੇ ਕਾਰਪੋਰੇਸ਼ਨ ਦਫ਼ਤਰੇ ਗਏ। ਕਾਰਪੋਰੇਸ਼ਨ ਵਾਲਿਆਂ ਨੇ ਮੁੜ ਕੇ ਉਹਨਾਂ ਆਖਿਆ ਵੀ ਤੁਸੀਂ ਸਤਿਕਾਰ ਕਮੇਟੀ ਸਾਨੂੰ ਦਬਕੇ ਮਾਰਦੀ ਆ, ਤੁਸੀਂ ਸਤਿਕਾਰ ਕਮੇਟੀ ਦੇ ਦਫ਼ਤਰ ਜਾਓ। ਅਸੀਂ ਉੱਥੋਂ ਗੱਡੀਆਂ ਫੜੀਆਂ, ਅਸੀਂ ਸਤਿਕਾਰ ਕਮੇਟੀ ਜਿਹੜਾ ਆਪਣਾ ਉਹ ਦਫ਼ਤਰ ਆ ਦਰਬਾਰ ਸਾਹਿਬ, ਉੱਥੇ ਗਏ। ਉੱਥੇ ਵਿਜੇ ਸਿੰਘ ਸਕੱਤਰ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਮੁੜ ਕੇ ਸਾਨੂੰ ਜਿਹੜੀ ਆ ਤੀਜੀ ਧਿਰ ਜਿਹੜੀ ਆ, ਜਿਨ੍ਹਾਂ ਦਾ ਕਬਜ਼ਾ, ਉਹਨਾਂ ਨੂੰ ਤੀਜੀ ਧਿਰ ਬਣਵਾ ਕੇ ਉੱਥੋਂ ਜਿਹੜੀ ਆ ਸਤਿਕਾਰ ਕਮੇਟੀ ਵਾਲਿਆਂ ਕੋ ਉਹਨਾਂ ਨੂੰ ਦਬਕੇ ਮਰਵਾਏ ਕਾਰਪੋਰੇਸ਼ਨ ਵਾਲਿਆਂ ਨੂੰ। ਫਿਰ ਅਸੀਂ ਉਹਨੂੰ ਸਕੱਤਰ ਸਾਹਿਬ ਨੂੰ ਅਸਲੀਅਤ ਦਿੱਤੀ ਵੀ ਉਹ ਤੀਜੀ ਧਿਰ ਆਣ ਕੇ ਪੰਗਾ ਲੈਣ ਡਈ ਆ, ਯਾਨੀ ਕਿ ਨਿਸ਼ਾਨ ਸਾਹਿਬ ਜਿਹੜਾ ਜਿਨ੍ਹਾਂ ਦਾ ਕਬਜ਼ਾ ਸੀ 50 ਸਾਲਾਂ ਦਾ ਤੇ ਕਾਰਪੋਰੇਸ਼ਨ ਉਹਨਾਂ ਨਾਲ ਕੇਸ ਚੱਲਣ ਡਿਆ।
ਸਰ, ਜਿਹੜੀ video viral ਹੋਈ ਹੈ ਜਿਸ 'ਚ ਤੁਸੀਂ ਨਿਸ਼ਾਨ ਸਾਹਿਬ ਟਰੈਕਟਰ ਨਾਲ ਲਾਉਂਦੇ ਹੋ, ਤੁਹਾਡੀ ਲੋਕ ਨਿੰਦਾ ਕਰ ਰਹੇ ਵੀ ਬੇਅਦਬੀ ਕੀਤੀ ਹੈ।
ਸਾਡੀ ਜੀ ਭਾਵਨਾ ਬੇਅਦਬੀ ਦੀ ਨਹੀਂ ਸੀ ਹੈਗੀ, ਸਾਡੀ ਤੇ ਸਤਿਕਾਰ ਜੋ ਮੈਂ ਅੱਗੇ ਵੀ ਚੈਨਲਾਂ ਨੂੰ ਬੇਨਤੀ ਕੀਤੀ ਆ ਵੀ 20 ਨਿਸ਼ਾਨ ਸਾਹਿਬ ਆ, ਮੇਰੀ ਮਾਰਬਲ ਦੀ ਸ਼ੋਪ ਆ, ਮੈਂ 20 ਨਿਸ਼ਾਨ ਸਾਹਿਬਾਂ ਦੀ ਸੇਵਾ ਕੀਤੀ ਆ, ਜੋ ਉਹਨਾਂ ਨੇ ਕਿ ਭਾਵੇਂ ਉਹ ਸੰਗਤ ਸਿੰਘ ਦਾ ਗੁਰਦੁਆਰਾ, ਭਾਵੇਂ ਉਹ ਬਾਬੇ ਜੀਵਨ ਸਿੰਘ ਦਾ ਗੁਰਦੁਆਰਾ ਵਾ, ਅਸੀਂ ਕੋਈ ਨਹੀਂ ਆਖਿਆ ਵੀ ਇਹ ਯਾਨੀ ਕਿ ਰੰਗਰੇਟਿਆਂ ਦਾ, ਮਜ਼੍ਹਬੀ ਸਿੰਘਾਂ ਦਾ ਗੁਰਦੁਆਰਾ ਆ, ਜੱਟਾ ਸਿੰਘਾਂ ਦਾ ਆ, ਸਾਹਮਣੇ ਜਿਹੜੇ ਨਿਸ਼ਾਨ ਸਾਹਿਬ ਝੂਲਦੇ ਆ, ਸਾਡੀ ਇੱਥੇ ਦੋ ਨਿਸ਼ਾਨ ਸਾਹਿਬ ਇਸੇ ਹੀ ਸੇਵਾ ਮਿਲੀ ਆ। ਜੇ ਅਸੀਂ 20 ਨਿਸ਼ਾਨ ਸਾਹਿਬਾਂ ਦੇ ਸੇਵਾ ਕਰਦੇ ਨੇ, ਸਾਡੀ ਬੇਅਦਬੀ ਦੀ ਭਾਵਨਾ ਨਹੀਂ ਸੀ। ਉਹਨਾਂ ਨੇ ਮਟੀਰੀਅਲ ਇੰਨਾ ਪਾਇਆ ਹੋਇਆ ਸੀ, ਇਹਨਾਂ ਹਥੌੜੀਆਂ ਵੀ ਖੜੀਆਂ, ਇਹਨਾਂ ਨੇ ਛੈਣੀਆਂ ਵੀ ਖੜੀਆਂ, ਸਰੀਏ ਪਾ ਪਾ ਕੇ ਯਾਨੀ ਕਿ ਉਹਨਾਂ ਦਾ ਜਿਹੜਾ ਹਥੌੜਿਆਂ ਦੇ ਛੈਣੀਆਂ ਦਾ ਨਹੀਂ ਚੱਲਿਆ, ਇਹਨਾਂ ਦੇ ਟਰੈਕਟਰ ਦੀ ਵਰਤੋਂ ਕੀਤੀ ਗਈ।
ਅੱਜ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਕਾਹਦੇ ਵਾਸਤੇ ਕੀਤੀ ਹੈ?
ਇਹ ਅਸੀਂ ਜੀ ਆ ਪ੍ਰਸ਼ਾਸਨ ਇਸੇ ਕਰਕੇ ਕੀਤੀ ਆ ਵੀ ਇਹਨਾਂ ਦੀ video ਜਿਹੜੀ ਆ viral ਹੋ ਗਈ ਆ, ਉਹਦਾ ਕਾਰਨ ਵੀ ਸਾਡੀ ਜਿਹੜੀ ਵੱਧ ਤੋਂ ਵੱਧ ਜਿਹੜੀ ਆ ਸੋਸ਼ਲ ਮੀਡੀਆ ਜਿਹੜੇ ਪੱਤਰਕਾਰ ਉਹ ਸਾਡੀ ਸਹਾਇਤਾ ਕਰਨ, ਜਿੰਨੀ ਉਹਨਾਂ ਦੀ ਵੇਲੇ ਕਰੀ ਇਹ ਦੂਣੀ ਚੌਣੀ ਉਹਦੇ ਨਾਲੋਂ ਜ਼ਿਆਦਾ ਚੱਲੇ ਤੇ ਅਸੀਂ ਆਪਣੀ ਸੱਚਾਈ ਦਾ ਜਿਹੜਾ ਉਹ ਦੱਸ ਸਕੀਏ।
ਠੀਕ ਹੈ ਜੀ।